ਪੰਜਾਬ ਦੇ ਵਿੱਚ ਬੇਸ਼ੱਕ Monsoon ਦਸਤਕ ਦੇ ਚੁੱਕਿਆ ਹੈ, ਪਰ ਹਜੇ ਜਿਹੜਾ ਹੈ ਹਜੇ ਤੱਕ ਲੁਧਿਆਣਾ ਦੇ ਵਿੱਚ ਬਹੁਤ ਹੀ ਘੱਟ ਬਰਸਾਤ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਬਰਸਾਤੀ ਪਾਣੀ ਦੀ ਨਿਕਾਸੀ ਨਾ ਹੋਣ ਦੇ ਕਾਰਨ ਮੇਨ ਚੰਡੀਗੜ੍ਹ ਰੋਡ ਹਾਈਵੇ ਦੇ ਨਾਲ ਲੱਗਦੇ ਖਾਲੀ ਪਲਾਟਾਂ ਦੇ ਵਿੱਚ ਗੰਦਾ ਬਰਸਾਤੀ ਪਾਣੀ ਜਮ੍ਹਾਂ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤੇ ਜੇਕਰ ਬਰਸਾਤ ਦੀ ਗੱਲ ਜਿਹੜੀ ਹੈ, ਬਰਸਾਤ ਹੁੰਦੀ ਇਸੇ ਤਰੀਕੇ ਦੇ ਨਾਲ ਹੁੰਦੀ ਰਹੀ ਤਾਂ ਇਹੀ ਸੜਕਾਂ ਪਾਣੀ ਨਾਲ ਭਰ ਜਾਣਗੀਆਂ। ਹਾਲਾਂਕਿ ਘੱਟ ਬਰਸਾਤ ਹੋਣ ਦੇ ਕਾਰਨ ਸੜਕਾਂ ਤੋਂ ਰੁੜ ਕੇ ਪਾਣੀ ਪਲਾਟਾਂ ਦੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ, ਜੋ ਕਿ ਆਮ ਜਿਹੜਾ ਹੈ ਆਸ-ਪਾਸ ਦੇ ਇਲਾਕਿਆਂ ਦੇ ਲਈ ਮੁਸੀਬਤ ਬਣਦਾ ਹੋਇਆ ਨਜ਼ਰ ਆ ਰਿਹਾ ਹੈ।
ਪੰਜਾਬ ਦੇ ਵਿੱਚ Monsoon ਨੇ ਬੇਸ਼ੱਕ ਦਸਤਕ ਦੇ ਦਿੱਤੀ ਹੈਗੀ ਹੈ ਔਰ ਲੁਧਿਆਣਾ ਦੇ ਵਿੱਚ ਲਗਾਤਾਰ ਦੂਸਰੀ ਰਾਤ ਜਿਹੜੀ ਹੈ ਬਰਸਾਤ ਹੋਈ ਹੈਗੀ ਹੈ। ਕੱਲ ਰਾਤ ਬਰਸਾਤ ਹੋਈ ਹੈ, ਉਸ ਦੇ ਬਾਅਦ ਜਿਹੜਾ ਹੈਗਾ ਬੇਸ਼ੱਕ ਹਲਕੀ ਬਰਸਾਤ ਸੀਗੀ, ਲੇਕਿਨ ਮੁਸੀਬਤ ਜਿਹੜੀ ਹੈ ਵਧਣੀ ਸ਼ੁਰੂ ਹੋ ਗਈ ਹੈ ਕਿਉਂਕਿ ਪਾਣੀ ਜਿਹੜਾ ਜੰਮਣਾ ਸ਼ੁਰੂ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਮਰਸ਼ੀਅਲ ਕੰਪਲੈਕਸਿਸ ਹੈਗੀਆਂ ਨੇ ਔਰ ਪੌਸ਼ ਏਰੀਆ ਹੈਗਾ, ਚੰਡੀਗੜ੍ਹ ਰੋਡ ਦਾ ਇਹ ਏਰੀਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਲਾਟਾਂ ਦੇ ਵਿੱਚ ਪਾਣੀ ਖੜਨਾ ਸ਼ੁਰੂ ਹੋ ਗਿਆ ਔਰ ਬਿਮਾਰੀਆਂ ਨੂੰ ਸੱਦਾ ਦੇਣਾ ਇਸ ਪਾਣੀ ਨੇ ਸ਼ੁਰੂ ਕਰ ਦਿੱਤਾ ਹੈਗਾ, ਕਿਉਂਕਿ ਇਹ ਗੰਦਾ ਪਾਣੀ ਕਿਤੇ ਨਾ ਕਿਤੇ ਬਿਮਾਰੀਆਂ ਨੂੰ ਤਾਂ ਨਿਯੋਤਾ ਦੇਗਾ ਹੀ ਔਰ ਨਾਲ ਦੀ ਨਾਲ ਅਗਰ ਜ਼ਿਆਦਾ ਬਰਸਾਤ ਹੋ ਜਾਂਦੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਪਲਾਟ ਜਿਸ ਤਰ੍ਹਾਂ ਹੁਣ ਭਰ ਚੁੱਕੇ ਨੇ ਔਰ ਸੜਕਾਂ ਦੇ ਕਿਨਾਰੇ ਕਿਨਾਰੇ ਪਾਣੀ ਖੜਨਾ ਸ਼ੁਰੂ ਹੋ ਚੁੱਕਾ ਹੈ। ਤਾਂ ਇਹੀ ਅਗਰ ਜ਼ਿਆਦਾ ਹੈਵੀ ਬਰਸਾਤ ਹੋਈ, ਜ਼ਿਆਦਾ ਭਾਰੀ ਬਰਸਾਤ ਹੋਈ ਤਾਂ ਕਿਤੇ ਨਾ ਕਿਤੇ ਸੜਕ ਦੇ ਉੱਤੇ ਵੀ ਪਾਣੀ ਜਿਹੜਾ ਹੈਗਾ ਉਹ ਜਮ੍ਹਾਂ ਹੋ ਜਾਏਗਾ ਔਰ ਆਵਾਜਾਈ ਲਈ ਬਹੁਤ ਸਾਰੀ ਦਿੱਕਤ ਹੋ ਜਾਏਗੀ। ਔਰ ਇਹ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਹਲਕੀ ਪੰਦਰਾਂ ਵੀਹ ਮਿੰਟ ਦੀ ਬਰਸਾਤ ਮੀਂਹ ਦੇ ਨਾਲ ਇਹ ਪੂਰਾ ਪਲਾਟ ਜਿਹੜਾ ਪਾਣੀ ਦੇ ਨਾਲ ਭਰ ਚੁੱਕਾ ਹੈ ਔਰ ਸਾਹਮਣੇ ਜਿਹੜੀਆਂ ਨੇ ਕਮਰਸ਼ੀਅਲ ਕੰਪਲੈਕਸਿਸ ਹੈ, ਬਿਮਾਰੀ ਨੂੰ ਕਿਤੇ ਨਾ ਕਿਤੇ ਪਾਣੀ ਨਿਯੋਤਾ ਦੇਗਾ ਕਿਉਂਕਿ ਇਹਦੀ ਨਿਕਾਸੀ ਜਿਹੜੀ ਹੈ ਕਿਸੇ ਵੀ ਤਰ੍ਹਾਂ ਦੇ ਨਾਲ ਸੰਭਵ ਨਹੀਂ ਹੈ। ਇਹ ਜਿਹੜਾ ਪਾਣੀ ਸਿਰਫ ਚੰਡੀਗੜ੍ਹ ਰੋਡ ਤੋਂ ਮੈਂ ਤੁਹਾਨੂੰ ਦਿਖਾ ਦਵਾਂ, ਚੰਡੀਗੜ੍ਹ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ, ਜਿੱਥੇ ਚੰਡੀਗੜ੍ਹ ਰੋਡ ਇਸ ਤਰਫ ਦੇਖੋ ਆਵਾਜਾਈ ਸੜਕ ਦੇ ਕਿਨਾਰੇ ਕਿਨਾਰੇ ਪਾਣੀ ਜਮ੍ਹਾਂ ਹੋਣਾ ਸ਼ੁਰੂ ਹੋ ਚੁੱਕਾ ਹੈ ਔਰ ਇਹੀ ਪਾਣੀ ਜਿਹੜਾ ਨਿਕਾਸੀ ਨਾ ਹੋਣ ਕਰਕੇ ਪਲਾਟਾਂ ਦੇ ਅੰਦਰ ਜਮ੍ਹਾਂ ਹੋ ਰਿਹਾ ਹੈ। ਗਲਾਡਾ ਦੇ ਇਹ ਪਲਾਟ ਨੇ, ਪੂਰਾ ਪੌਸ਼ ਇਲਾਕਾ ਹੈ ਜਿੱਥੇ ਗੰਦਗੀ ਦਾ ਜਿਹੜਾ ਹੈਗਾ ਢੇਰ ਲੱਗਣਾ ਸ਼ੁਰੂ ਹੋ ਗਿਆ ਔਰ ਪਾਣੀ ਦੇ ਜਮ੍ਹਾਂ ਹੋਣ ਕਾਰਨ ਜਿਹੜਾ ਬਿਮਾਰੀਆਂ ਨੂੰ ਕਿਤੇ ਨਾ ਕਿਤੇ ਨਿਯੋਤਾ ਦੇਗਾ ਔਰ ਸੜਕਾਂ ਦੇ ਉੱਤੇ ਵੀ ਜਿਹੜਾ ਅਗਰ ਬਰਸਾਤ ਭਾਰੀ ਬਰਸਾਤ ਹੁੰਦੀ ਹੈਗੀ ਹੈ ਤਾਂ ਸੜਕਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਇਹ ਪਾਣੀ ਜਮ੍ਹਾਂ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਗੰਦਗੀ ਦਾ ਆਲਮ ਦੇਖ ਸਕਦੇ ਹੋ। ਉਸ ਤੋਂ ਬਾਅਦ ਪਾਣੀ ਜਿਹੜਾ ਹੈਗਾ ਲਗਾਤਾਰ ਜਮ੍ਹਾਂ ਹੋਣਾ ਸ਼ੁਰੂ ਹੋ ਚੁੱਕਾ ਹੈ, ਪਲਾਟ ਜਿਹੜੇ ਭਰਨੇ ਸ਼ੁਰੂ ਹੋ ਚੁੱਕੇ ਨੇ। ਇਸ ਗੰਦਗੀ ਦੇ ਆਲਮ ਦੇ ਵਿੱਚ ਕਿਤੇ ਨਾ ਕਿਤੇ ਬਰਸਾਤਾਂ ਦੇ ਮੌਸਮ ਦੇ ਵਿੱਚ ਜਿੱਥੇ ਬਿਮਾਰੀਆਂ ਵੱਧਦੀਆਂ ਨੇ ਔਰ ਇਹੀ ਕਾਰਨ ਬਣੇਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਗੰਦਾ ਪਾਣੀ ਜਿਹੜਾ ਇਹ ਜਮ੍ਹਾਂ ਹੋਣਾ ਸ਼ੁਰੂ ਹੋ ਚੁੱਕਾ ਹੈ ਔਰ ਇਸ ਗੰਦੇ ਪਾਣੀ ਦੇ ਕਾਰਨ ਨਿਕਾਸੀ ਨਾ ਹੋਣ ਦੇ ਕਾਰਨ ਇਹੀ ਪਾਣੀ ਜਿਹੜਾ ਉਸ ਤੋਂ ਬਾਅਦ ਸੜਕਾਂ ਤੇ ਜਮ੍ਹਾਂ ਹੋਏਗਾ ਔਰ ਇਹੀ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਬਿਮਾਰੀਆਂ ਨੂੰ ਕਿਤੇ ਨਾ ਕਿਤੇ ਨਿਯੋਤਾ ਦਿੱਤਾ ਹੋਇਆ ਨਜ਼ਰ ਆਏਗਾ। ਔਰ ਫਿਲਹਾਲ ਤਾਂ ਇਹ ਪਲਾਟ ਭਰਦੇ ਹੋਏ ਨਜ਼ਰ ਆ ਰਹੇ ਨੇ, ਅਗਰ ਬਰਸਾਤ ਜ਼ਿਆਦਾ ਹੁੰਦੀ ਹੈ ਤਾਂ ਤੁਹਾਨੂੰ ਇੱਥੇ ਇਸ ਗੰਦੇ ਪਾਣੀ ਦੀ ਨਿਕਾਸੀ ਜਿਹੜੀ ਹੈ ਉਹ ਸੰਭਵ ਨਹੀਂ ਹੈ। ਭਾਰੀ ਬਰਸਾਤਾਂ ਦਾ ਜਿਸ ਤਰ੍ਹਾਂ ਕਿ ਅਲਰਟ ਜਿਹੜਾ ਜਾਰੀ ਹੋ ਚੁੱਕਾ ਹੈ, ਅਗਰ ਭਾਰੀ ਮੀਂਹ ਪੈਂਦੇ ਨੇ ਤਾਂ ਇਹ ਪੂਰਾ ਇਲਾਕਾ ਜਿਹੜਾ ਹੈਗਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆਏਗਾ, ਕਿਉਂਕਿ ਫਿਲਹਾਲ ਕਹੀਏ ਤਾਂ ਖਾਲੀ ਪਲਾਟਾਂ 'ਚ ਪਾਣੀ ਜਿਹੜਾ ਹੈਗਾ ਜਮ੍ਹਾਂ ਹੋ ਰਿਹਾ। ਇਸ ਕਰਕੇ ਸੜਕਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜਿਹੜੀਆਂ ਸਾਫ਼ ਦਿਖਾਈ ਦੇ ਰਹੀਆਂ ਨੇ, ਲੇਕਿਨ ਜਿਸ ਤਰ੍ਹਾਂ ਹੀ ਹੈਵੀ ਰੇਨ ਹੋਏਗੀ, ਭਾਰੀ ਮੀਂਹ ਪਏਗਾ, ਇਹ ਪੂਰਾ ਇਲਾਕਾ ਗੰਦੇ ਪਾਣੀ ਦੇ ਵਿੱਚ ਡੁੱਬਦਾ ਹੋਇਆ ਨਜ਼ਰ ਆਏਗਾ। ਲੁਧਿਆਣਾ ਤੋਂ ਕੈਮਰਾ ਪਰਸਨ ਇਸ਼ਾਨ ਦੇ ਨਾਲ ਕਮਲ ਕਪੂਰ, ਇੰਡੀਆ ਨਿਊਜ਼।